ਵਿੱਚ ਜਲਿਆਂ ਵਾਲੇ ਬਾਗ ਦੇ ਵਿੱਚ ਵੱਡਾ ਇਕੱਠ ਹੋ ਗਿਆ। ਸੰਗਤ ਜੀ, ਹੁਣ ਜਦੋਂ ਵੱਡਾ ਇਕੱਠ ਹੋਇਆ 13 ਅਪ੍ਰੈਲ ਵਾਲੇ ਦਿਨ, ਪੰਜਾਬੀਆਂ ਦੀ ਗਿਣਤੀ ਮਾਪੀ ਜਾਣ ਵਾਲੀ ਨਹੀਂ, ਪੰਜਾਬੀਆਂ ਦੀ ਗਿਣਤੀ ਗਿਣੀ ਜਾਣ ਵਾਲੀ ਨਹੀਂ। ਜਲਿਆਂ ਵਾਲੇ ਬਾਗ ਦੇ ਵਿੱਚ ਵੱਡਾ ਇਕੱਠ ਤੇ ਬਾਹਰਲੇ ਪਾਸੇ ਸਰ ਮਾਈਕਲ ਓਡਵਾਇਰ ਦੀ ਅਧੀਨਗੀ ਦੇ ਵਿੱਚ ਜਨਰਲ ਡਾਇਰ, ਜਿਹੜਾ ਆਪਣੀ ਜਿਪਸੀ ਸੁਲਤਾਨ ਵਿੰਡ ਗੇਟ ਦੇ ਚੌਂਕ ਕੋਲ ਲਾ ਕੇ ਖਲੋਤਾ। ਤੇ ਸੰਗਤ ਜੀ, ਹੁਣ ਜਲਿਆਂ ਵਾਲੇ ਬਾਗ ਦੇ ਵਿੱਚ ਵੱਡੇ ਇਕੱਠ ਦੇ ਵਿੱਚੋਂ ਇੱਕ ਹਿੰਦੂ ਜਿਹਦਾ ਨਾਮ ਆ ਹੰਸਰਾਜ ਤੇ ਇੱਕ ਮੁਸਲਮਾਨ ਜਿਹਦਾ ਨਾਮ ਆ ਫਿਰੋਜ਼ ਸ਼ਾਹ, ਇਹ ਦੋ ਭੀੜ ਦੇ ਵਿੱਚੋਂ ਉੱਠ ਕੇ ਚੌਂਕ ਦਾ ਘੇਰਾ ਘੱਤਦੇ ਹੋਏ ਜਨਰਲ ਡਾਇਰ ਦੀ ਜਿਪਸੀ ਦੇ ਕੋਲ ਆਏ। ਸੰਗਤ ਜੀ, ਮੇਰੇ ਤੋਂ ਪਹਿਲਾਂ ਗਿਆਨੀ ਜਗਦੀਸ਼ ਸਿੰਘ ਵਡਾਲਾ ਇੱਕ ਗੱਲ ਕਰ ਰਹੇ ਸਨ ਭੇਖ ਦੀ। ਉਹ ਕਹਿੰਦਾ ਬਾਣੇ ਲਾ ਲੈਂਦੇ, ਬਾਣੇ ਪਾ ਲੈਂਦੇ ਨੇ, ਲਾਵੀਆਂ ਦਾੜ੍ਹੀਆਂ ਲਾ ਲੈਂਦੇ ਨੇ, ਦਮਾਲੇ ਸਜਾ ਲੈਂਦੇ ਨੇ। ਮੈਂ ਬੇਨਤੀ ਕਰਾਂ, ਕੱਲੇ ਦਮਾਲੇ ਦਾ ਨਾਮ ਸਿੱਖੀ ਨਹੀਂ, ਇਨਕਲੂਡਡ ਮੀ, ਸਮੇਤ ਮੇਰੇ, ਭਾਵੇਂ ਮੈਂ ਵੀ ਦਮਾਲਾ ਸਜਾਇਆ, ਕੱਲੇ ਦਮਾਲੇ ਦਾ ਨਾਮ ਸਿੱਖੀ ਨਹੀਂ, ਕੱਲੀ ਦਾੜ੍ਹੀ ਦਾ ਨਾਮ ਸਿੱਖੀ ਨਹੀਂ, ਕੱਲੀਆਂ ਮੁੱਛਾਂ ਦੇ ਤਾਅ ਦਾ ਨਾਮ ਸਿੱਖੀ ਨਹੀਂ, ਕੱਲੇ ਲੰਮੇ ਚੋਲੇ ਦਾ ਨਾਮ ਸਿੱਖੀ ਨਹੀਂ, ਕੋਲ ਦੋ ਤਿੰਨ ਤਲਵਾਰਾਂ ਰੱਖਣ ਦਾ ਨਾਮ ਸਿੱਖੀ ਨਹੀਂ, ਗਲ ਦੇ ਵਿੱਚ ਹਜੂਰੀਆ ਪਾ ਕੇ ਗੁਰੂ ਘਰ ਵਿੱਚ ਜਾ ਕੇ ਦਸਾਂ ਥਾਵਾਂ ਤੇ ਮੱਥੇ ਟੇਕਣ ਦਾ ਨਾਂ ਸਿੱਖੀ ਨਹੀਂ। ਫਿਰ ਸਿੱਖੀ ਕਿਹਨੂੰ ਕਿਹਾ ਜਾਂਦਾ? ਸਿੱਖੀ ਉਹ, ਮਹਾਰਾਜ ਸਾਹਿਬ ਜੀ ਕਹਿੰਦੇ, ਗੁਰੂ ਕਿਆ ਸਿੱਖਾ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਭਾਵੇਂ ਦੋ ਵਾਰੀ ਮੱਥਾ ਟੇਕ, ਪਰ ਹਿਰਦਾ ਤੇਰਾ ਸ਼ਰਧਾ ਨਾਲ ਭਰਿਆ ਹੋਵੇ, ਉਹ ਤੇਰੀ ਸਿੱਖੀ ਓ। ਸਿੱਖੀ ਉਹ ਆ, ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਬਚਨ, ਸਿੱਖੀ ਸਿੱਖਿਆ ਗੁਰ ਵਿਚਾਰ, ਸ਼ਬਦੀ ਪਾ ਲੰਘਾਏ ਪਾਰ। ਮਹਾਰਾਜ ਜੀ ਕਹਿੰਦੇ, ਸਿੱਖੀ ਉਹ ਜਿਹੜੀ ਆਪਣੇ ਮਾਲਕ ਦੀ ਸਿੱਖਿਆ ਤੇ ਚੱਲਦਾ ਹੋਵੇ। ਰਹੋ ਵਿਚਾਰ, ਅਜੋਕੇ ਸਮੇਂ ਵਿੱਚ ਵੀ ਸਾਡੇ ਵਿੱਚ ਬੜੇ ਨੇ ਜਿਹੜਾ ਸਾਡੇ ਵਾਲਾ ਭੇਸ ਧਾਰਨ ਕਰਕੇ ਤੇ ਸਾਡੇ ਜੜ੍ਹਾਂ ਨੂੰ ਟੱਕ ਲਾਉਣਾ ਚਾਹੁੰਦੇ ਨੇ। ਤਾਂ ਹੀ ਤੇ ਕਿਹਾ ਜਾਂਦਾ ਵੀ ਹੋਰ ਜੋ ਮਰਜ਼ੀ ਬਣ ਜਾ, ਪਰ ਸਿੱਖ ਦਾ ਕਿਤੇ ਗਦਾਰ ਨਾ ਬਣੀਂ। ਜੇ ਤੂੰ ਚਾਹੁੰਦਾ ਆ ਵੀ ਮੈਂ ਦਗਾ ਕਰਨਾ ਆ, ਤੂੰ ਜੋ ਮਰਜ਼ੀ ਬਣ ਜਾ, ਭਾਵੇਂ ਕਰੋਪੀ ਬਣ ਜਾ, ਕਰੋਧੀ ਬਣ ਜਾ, ਚਾਤਰ ਬਣ ਜਾ, ਜੋ ਮਰਜ਼ੀ ਬਣ ਜਾ, ਪਰ ਭੁੱਲ ਕੇ ਵੀ ਕਦੇ ਸਿੱਖ ਦਾ ਗਦਾਰ ਨਹੀਂ ਬਣਨਾ। ਜੇ ਸਿੱਖ ਦਾ ਗਦਾਰ ਬਣਨਾ ਚਾਹਵੇਂਗਾ ਜਾਂ ਸਿੱਖ ਦਾ ਗਦਾਰ ਬਣੇਗਾ, ਉਹਦੇ ਵਿੱਚ ਲਾਭ 1 ਰੁਪਈਏ ਦਾ ਨਹੀਂ, ਤੇਰਾ ਘਾਟਾ ਹੀ ਘਾਟਾ ਹੋਵੇਗਾ। ਦੱਸੀਂ ਭਾਊ ਹੀਰਾ ਸਿਆਂ ਵੀ ਸਿੱਖੀ ਦਾ ਗਦਾਰ ਕਿਉਂ ਨਹੀਂ ਬਣਨਾ?
ਬਣ ਕੇ ਸੱਪ ਜੇ ਮਾਰਨਾ ਡੰਗ ਸੀਨੇ, ਤਾਂ ਫਿਰ ਕਿਸੇ ਦੇ ਗਲੇ ਦਾ ਹਾਰ ਨਾ ਬਣ। ਅੰਮ੍ਰਿਤ ਵਿੱਚ ਜੇ ਘੋਲ ਕੇ ਜ਼ਹਿਰ ਦੇਣਾ, ਤੇ ਦੁਸ਼ਮਣ ਜ਼ਰੂਰ ਬਣ ਜਾ, ਐ ਪਰ ਯਾਰ ਨਾ ਬਣ। ਉਹ ਨਿੱਤ ਖੂਨ ਵੀ ਦੋਸ਼ੀਆਂ ਦਾ ਚੱਟਣਾ ਜੇ, ਤੇ ਐਸਾ ਕਦੇ ਵੀ ਮਾਰੂ ਹਥਿਆਰ ਨਾ ਬਣ। ਚੜ੍ਹ ਕੇ ਸੂਲੀ ਤੇ ਜਾਨ ਕੁਰਬਾਨ ਕਰਦੇ, ਓ ਚੜ੍ਹ ਕੇ ਸੂਲੀ ਤੇ ਜਾਨ ਕੁਰਬਾਨ ਕਰਦੇ, ਸਿੱਖ ਕੌਮ ਦਾ ਕਦੇ ਗਦਾਰ ਨਾ ਬਣ, ਸਿੱਖ ਕੌਮ ਦਾ ਕਦੇ ਗਦਾਰ ਨਾ ਬਣ।
ਇਹ ਦੋ ਬੰਦੇ ਨੇ ਜਿਹੜੇ ਖਲੋਤੇ ਸੀ ਜਲਿਆਂ ਵਾਲੇ ਬਾਗ ਦੇ ਇਕੱਠ ਵਿੱਚ, ਪੰਜਾਬੀਆਂ ਨੂੰ ਦੱਸ ਰਹੇ ਸਨ ਕਿ ਮੈਂ ਹੰਸਰਾਜ, ਉਹ ਤੁਹਾਡਾ ਆਪਣਾ ਨਿੱਜੀ ਬੰਦਾ ਆ, ਜਿਹੜਾ ਪ੍ਰੋਟੈਸਟ ਤੁਸੀਂ ਕਰ ਰਹੇ ਹੋ ਮੈਂ ਉਸ ਪ੍ਰੋਟੈਸਟ ਦਾ ਮੈਂਬਰ ਆ। ਜਿਹੜਾ ਮੁਸਲਮਾਨ ਸੀ ਉਹ ਵੀ ਕੁਤਰਾਵੀਆਂ ਮੁੱਛਾਂ ਤੇ ਲੰਡੇ ਬੁੱਲਾਂ ਤੇ ਫੇਰ ਕੇ ਹੱਥ ਤੇ ਕਹਿ ਰਿਹਾ ਸੀ ਵੀ ਮੈਂ ਤੁਹਾਡਾ ਸਹਿਯੋਗੀ ਆ। ਜਦੋਂ ਦੋਵੇਂ ਚੌਂਕ ਦਾ ਘੇਰਾ ਘੱਤ ਕੇ ਸੁਲਤਾਨ ਵਿੰਡ ਚੌਂਕ ਦੇ ਜਨਰਲ ਡਾਇਰ ਦੀ ਜਿਪਸੀ ਦੇ ਕੋਲ ਗਏ, ਇਹਨਾਂ ਦੇ ਜੁੜੇ ਹੋਏ ਹੱਥ ਤੇ ਝੁਕੇ ਹੋਏ ਇਹਨਾਂ ਦੇ ਸਰੀਰ ਤੇ ਮੋਹਰੇ ਖਲੋਤਾ ਜਨਰਲ ਡਾਇਰ ਕਹਿੰਦਾ, ਕੀ ਕਹਿਣਾ ਚਾਹੁੰਦੇ ਹੋ? ਆਂਹਦਾ ਜੀ ਕਹਿਣਾ ਕੀ ਚਾਹੁੰਦੇ ਆ? ਕਹਿਣਾ ਤੇ ਬਸ ਇਹੋ ਹੀ ਚਾਹੁੰਦੇ ਆ ਵੀ ਉਧਰ ਸਾਰੀਆਂ ਤਿਆਰੀਆਂ ਮੁਕੰਮਲ ਨੇ, ਬਸ ਦੇਰ ਆ ਤੁਹਾਡੇ ਆਰਡਰ ਦੀ, ਸਾਰੀਆਂ ਤਿਆਰੀਆਂ ਮੁਕੰਮਲ ਨੇ। ਜਦੋਂ ਇਹਨੂੰ ਇਹ ਗੱਲ ਸੁਣੀ ਨਾ ਤੇ ਫਿਰ ਜਨਰਲ ਡਾਇਰ ਅੱਗੋਂ ਇਹਨਾਂ ਦੋਵਾਂ ਦੋਗਲਿਆਂ ਨੂੰ ਪੁੱਛਦਾ, ਕਹਿੰਦਾ ਕੜਕ ਕੇ, ਕਹਿੰਦਾ what you want? ਗੋਰੇ ਤਾਂ ਬੋਲਦੇ ਨਾ ਫਰੰਗ, what you want? ਕਹਿੰਦਾ what you want, ਕੀ ਚਾਹੁੰਦੇ ਜੇ? ਇਹਨਾਂ ਨੇ ਹੱਥ ਜੋੜੇ, ਕਹਿੰਦੇ ਜਨਾਬ ਚਾਹੁੰਦੇ ਇਹ ਆ ਕਿ ਹੱਲੇ ਦੇ ਨਾਲ ਜਿਪਸੀ ਮੋੜੋ ਤੇ ਜਲਿਆਂ ਵਾਲੇ ਬਾਗ ਦੇ ਦਰਵਾਜ਼ੇ ਤੇ ਇਸ ਜਿਪਸੀ ਦੀ ਜਾ ਕੇ ਪੱਧਰੀ ਬ੍ਰੇਕ ਮਾਰੋ। ਇਦਾਂ ਹੀ ਕੀਤਾ, ਜਨਰਲ ਡਾਇਰ ਨੇ ਮਾਰਿਆ ਹੱਲਾ, ਨਾਲ ਦੇ ਡਰਾਈਵਰ ਨੂੰ ਲੈ ਕੇ ਜਿਪਸੀ ਘੁਮਾ ਕੇ ਤੇ ਜਲਿਆਂ ਵਾਲੇ ਬਾਗ ਦੇ ਦਰਵਾਜ਼ੇ ਤੇ, ਕਿਉਂਕਿ ਜਿਪਸੀ ਅੰਦਰ ਨਹੀਂ ਸੀ ਜਾ ਸਕਦੀ, ਦਰਵਾਜ਼ਾ ਛੋਟਾ ਸੀ। ਇਕੱਠ ਹੋਇਆ, ਇਹਨੇ ਆਪਣੀਆਂ ਫੌਜਾਂ ਤਾਇਨਾਤ ਕੀਤੀਆਂ, ਜਿਨ੍ਹਾਂ ਦੇ ਕੋਲ ਅਸਲਾ, ਜਿਨ੍ਹਾਂ ਦੇ ਕੋਲ ਗੋਲੀ ਬਰੂਦ ਸਿੱਕਾ, ਸਾਰਿਆਂ ਨੂੰ ਦਿੱਤਾ ਜੀ ਇਹਨੇ ਆਰਡਰ ਵੀ ਹੁਣ ਤੁਸੀਂ ਪੋਜੀਸ਼ਨ ਲੈ ਲਵੋ, ਪਰ ਅਜੇ ਤੱਕ ਆਰਡਰ ਨਹੀਂ ਹੋਇਆ। ਮੈਂ ਬੇਨਤੀ ਕਰਾਂ, ਅਕੋਰਡਿੰਗ ਟੂ ਕਾਨੂੰਨ, ਅਕੋਰਡਿੰਗ ਟੂ ਲਾ, ਸੰਗਤ ਜੀ ਕਾਨੂੰਨ ਇਹ ਕਹਿੰਦਾ ਕਿ ਜਿੱਥੇ ਵੱਡਾ ਇਕੱਠ ਹੋਵੇ, ਜੇ ਤੁਸੀਂ ਉਹਨਾਂ ਤੇ ਅਟੈਕ ਵੀ ਕਰਨੇ ਚਾਹੁੰਦੇ ਆ ਤੇ ਮਿਨੀਮਮ 10 ਮਿੰਟ ਦਾ ਟਾਈਮ ਉਹਨਾਂ ਨੂੰ ਦਿੱਤਾ ਜਾਵੇ। ਤੁਸੀਂ ਇਸ ਇਲਾਕੇ ਨੂੰ ਫ੍ਰੀ ਕਰ ਦਿਓ, ਤੁਹਾਡੇ ਕੋਲ ਰਾਈਟ ਨਹੀਂ, ਤੁਹਾਡੇ ਕੋਲ ਹੱਕ ਨਹੀਂ, ਤੁਸੀਂ ਇਕੱਠ ਨਹੀਂ ਕਰ ਸਕਦੇ। ਪਰ ਸਾਰੇ ਕਾਨੂੰਨ ਦੀ ਉਲੰਘਣਾ ਕਰਦਿਆਂ ਹੋਇਆਂ, ਇਹਨੇ ਕਿਸੇ ਦੀ ਜਾਨ ਮਾਲ ਦੀ ਪਰਵਾਹ ਨਾ ਕਰਦਿਆਂ ਹੋਇਆਂ ਕਿਸੇ ਤਰ੍ਹਾਂ ਦਾ ਕਿਸੇ ਨੂੰ 10 ਮਿੰਟ ਦਾ ਸਮਾਂ ਨਹੀਂ ਦਿੱਤਾ।
ਉੱਤੋਂ ਆਰਡਰ ਆਇਆ ਜੀ ਸਰ ਮਾਈਕਲ ਓਡਵਾਇਰ ਦਾ, ਉਹਦਾ ਕਰਿੰਦਾ ਜਨਰਲ ਡਾਇਰ ਲੈ ਕੇ ਆਪਣੀਆਂ ਨਾਲ ਦੀਆਂ ਫੌਜਾਂ ਨੂੰ ਜਲਿਆਂ ਵਾਲੇ ਬਾਗ ਦੇ ਵਿੱਚ ਇਕੱਠੇ ਹੋਏ ਪੰਜਾਬੀਆਂ ਦੇ ਉੱਤੇ ਅੰਨ੍ਹੇਵਾਹ ਗੋਲੀ ਇਹਨੇ ਜਿਵੇਂ ਵਰਾਉਣੀ ਸ਼ੁਰੂ ਕੀਤੀ, ਉਸ ਸਮੇਂ ਦੇ ਸੀਨ ਨੂੰ ਪੰਜਾਬ ਦੀਆਂ ਬੁਲੰਦ ਆਵਾਜ਼ਾਂ ਹੀਰਾ ਸਿੰਘ ਪੰਨੂ, ਮੁਗਲ ਚੱਕ ਪੰਨੂਆ, ਜਤਿੰਦਰਜੀਤ ਸਿੰਘ ਪੰਛੀ ਇਉਂ ਬਿਆਨ ਕਰਦੇ।
ਜਲਿਆਂ ਵਾਲੇ ਬਾਗ ਨੂੰ ਜਦ ਪੈ ਗਿਆ ਘੇਰਾ, ਖੁਸ਼ੀਆਂ ਦੀ ਥਾਂ ਲਾ ਲਿਆ ਗਮੀਆਂ ਨੇ ਡੇਰਾ। ਖੁਸ਼ੀਆਂ ਦੀ ਥਾਂ ਲਾ ਲਿਆ ਗਮੀਆਂ ਨੇ ਡੇਰਾ।
ਉਹ ਗੋਲੀ ਲਹਿੰਦੇ ਪਾਸਿਓਂ ਜਦ ਚੱਲਣ ਡਹਿ ਗਈ, ਕਾਲੀ ਬੋਲੀ ਰਾਤ ਸੀ ਚਿੱਟੇ ਦਿਨ ਪੈ ਗਈ। ਕਾਲੀ ਬੋਲੀ ਰਾਤ ਸੀ ਚਿੱਟੇ ਦਿਨ ਪੈ ਗਈ।
ਆਖਿਆ ਜਨਰਲ ਡਾਇਰ ਨੇ ਵੱਟ ਮੱਥੇ ਪਾ ਕੇ, ਕੋਈ ਨਾ ਜਾਵੇ ਭਾਰਤੀ ਇੱਥੋਂ ਜਾਨ ਬਚਾ ਕੇ। ਕੋਈ ਨਾ ਜਾਵੇ ਭਾਰਤੀ ਇੱਥੋਂ ਜਾਨ ਬਚਾ ਕੇ।
ਪਰਜਾ ਹਿੰਦੁਸਤਾਨ ਦੀ ਗੋਰੇ ਨਾਲ ਖਹਿ ਗਈ, ਕਾਲੀ ਬੋਲੀ ਰਾਤ ਸੀ ਚਿੱਟੇ ਦਿਨ ਪੈ ਗਈ। ਕਾਲੀ ਬੋਲੀ ਰਾਤ ਸੀ ਚਿੱਟੇ ਦਿਨ ਪੈ ਗਈ।
ਸੰਨ 1919 ਸੀ ਅਪ੍ਰੈਲ ਵਿਸਾਖੀ, ਭੁੱਲਣੀ ਨਹੀਂ ਇਤਿਹਾਸ 'ਚ ਇਹ ਜ਼ੁਲਮੀ ਝਾਕੀ। ਭੁੱਲਣੀ ਨਹੀਂ ਇਤਿਹਾਸ 'ਚ ਇਹ ਜ਼ੁਲਮੀ ਝਾਕੀ।
ਓ ਰੂਹ ਈਸਾ ਦੀ ਤੱਕ ਕੇ ਅੰਬਰੋਂ ਦੰਗ ਰਹਿ ਗਈ, ਓ ਰੂਹ ਈਸਾ ਦੀ ਤੱਕ ਕੇ ਅੰਬਰੋਂ ਦੰਗ ਰਹਿ ਗਈ। ਕਾਲੀ ਬੋਲੀ ਰਾਤ ਸੀ ਚਿੱਟੇ ਦਿਨ ਪੈ ਗਈ। ਕਾਲੀ ਬੋਲੀ ਰਾਤ ਸੀ ਚਿੱਟੇ ਦਿਨ ਪੈ ਗਈ।
ਉਹ ਗੜਿਆਂ ਵਾਂਗਰ ਬਰਸਦੀ ਚੌਂ ਪਾਸਿਓਂ ਗੋਲੀ, ਗੜਿਆਂ ਵਾਂਗਰ ਬਰਸਦੀ ਚੌਂ ਪਾਸਿਓਂ ਗੋਲੀ, ਬੇਦੋਸ਼ਾਂ ਦੇ ਖੂਨ ਵਿੱਚ ਖੇਡੀ ਗਈ ਹੋਲੀ। ਬੇਦੋਸ਼ਾਂ ਦੇ ਖੂਨ ਵਿੱਚ ਖੇਡੀ ਗਈ ਹੋਲੀ।
ਉਹ ਤੱਕ ਕੇ ਲਾੜੀ ਮੌਤ ਵੀ ਸੋਚਾਂ ਵਿੱਚ ਪੈ ਗਈ। ਕਾਲੀ ਬੋਲੀ ਰਾਤ ਸੀ ਚਿੱਟੇ ਦਿਨ ਪੈ ਗਈ। ਕਾਲੀ ਬੋਲੀ ਰਾਤ ਸੀ ਚਿੱਟੇ ਦਿਨ ਪੈ ਗਈ।
ਹਾਂ, ਖੂਨੀ ਖੂਹ ਵੀ ਭਰ ਗਿਆ ਵੱਜ ਵੱਜ ਕੇ ਛਾਲਾਂ, ਡਿੱਗ ਪਏ ਸ਼ਹੀਦ ਕਈ ਬਣ ਬਣ ਕੇ ਪਾਲਾਂ। ਡਿੱਗ ਪਏ ਸ਼ਹੀਦ ਕਈ ਬਣ ਬਣ ਕੇ ਪਾਲਾਂ।
ਓ ਨਦੀ ਸ਼ਹੀਦੀ ਖੂਨ ਦੀ ਉਸ ਥਾਂ ਤੇ ਵਹਿ ਗਈ, ਓ ਨਦੀ ਸ਼ਹੀਦੀ ਖੂਨ ਦੀ ਉਸ ਥਾਂ ਤੇ ਵਹਿ ਗਈ। ਕਾਲੀ ਬੋਲੀ ਰਾਤ ਸੀ, ਚਿੱਟੇ ਦਿਨ ਪੈ ਗਈ। ਕਾਲੀ ਬੋਲੀ ਰਾਤ ਸੀ, ਚਿੱਟੇ ਦਿਨ ਪੈ ਗਈ।
ਉਹ ਪੀ ਪੀ ਰਤ ਕਲ ਜੋਗਣਾ ਸੀ ਪਿਆਸ ਬੁਝਾਈ, ਕਿਉਂਕਿ ਬੁੱਚੜ ਡੈਰੀ ਅੱਜ ਬਣ ਗਿਆ ਕਸਾਈ, ਕਿਉਂਕਿ ਬੁੱਚੜ ਡੈਰੀ ਅੱਜ ਬਣ ਗਿਆ ਕਸਾਈ।
ਉਹ ਕਹਿੰਦਾ ਗੈਰਤ ਰਤਾ ਨਾ ਹਿੰਦੀਆਂ ਵਿੱਚ ਰਹਿ ਗਈ। ਕਾਲੀ ਬੋਲੀ ਰਾਤ ਸੀ, ਚਿੱਟੇ ਦਿਨ ਪੈ ਗਈ। ਕਾਲੀ ਬੋਲੀ ਰਾਤ ਸੀ, ਚਿੱਟੇ ਦਿਨ ਪੈ ਗਈ।
ਬਈ ਮੁੜੇ ਨਾ ਸੁਖਣਾ ਲਾਉਣ ਗਈ ਮਾਵਾਂ ਦੇ ਹੀਰੇ, ਖੁੱਸ ਗਏ ਸੀ ਸਦਾ ਲਈ ਭੈਣਾਂ ਤੋਂ ਵੀਰੇ, ਖੁੱਸ ਗਏ ਸੀ ਸਦਾ ਲਈ ਭੈਣਾਂ ਤੋਂ ਵੀਰੇ।
ਜਰਨੈਲ ਸਿਆਂ ਜੋ ਆਸ ਦੀ ਸਭ ਢੇਰੀ ਢਹਿ ਗਈ। ਕਾਲੀ ਬੋਲੀ ਰਾਤ ਸੀ, ਚਿੱਟੇ ਦਿਨ ਪੈ ਗਈ। ਕਾਲੀ ਬੋਲੀ ਰਾਤ ਸੀ, ਚਿੱਟੇ ਦਿਨ ਪੈ ਗਈ।
ਜਰਨਲ।